ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਜਗੜ੍ਹ, ਰਾਜਗੜ੍ਹ ਪਿੰਡ ਬਰਨਾਲੇ ਜ਼ਿਲ੍ਹੇ ਦਾ ਤੇ ਬਰਨਾਲੇ ਦੇ ਬਿਲਕੁਲ ਨੇੜੇ ਹੀ ਹੈ। ਇਹਦੇ ਨਾਲ ਦਾ ਪਿੰਡ ਫਰਵਾਹੀ ਹੈ। ਸੋ ਰਾਜਗੜ੍ਹ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਇੱਥੋਂ ਧਨੌਲਾ ਵੀ ਬਹੁਤਾ ਦੂਰ ਨਹੀਂ ਗਾ। ਜਿੱਥੇ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰਾਂ ਕੋਲ ਬਹੁਤ ਸਾਰੀਆਂ ਮੱਝਾਂ ਤੇ ਨਾਲ ਕੁਛ ਗਾਵਾਂ ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ। ਇਹ ਇਹਨਾਂ ਦਾ ਡੇਅਰੀ ਫਾਰਮ ਹੈ ਇੱਥੇ ਜਿਹੜਾ ਮੱਝਾਂ ਦਾ ਤੇ ਨਾਲ ਗਿਣਤੀ ਦੇ ਨਾਲ ਗਾਵਾਂ ਦੇ ਵੀ ਹੈ। ਇਹਨਾਂ ਘਰੇ ਰੱਖੀਆਂ ਹੋਈਆਂ ਗਾਵਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਗਾਂ ਬਾਈ ਨੇ ਵਿਕਾਊ ਕੀਤੀ ਹੈ। ਇਹਦੇ ਸੰਬੰਧੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਚੰਗੇ ਦੁੱਧ ਵਾਲੀ ਦਿਸਦੀ ਹੈ, ਬਾਕੀ ਬਾਈ ਤੋਂ ਪੁੱਛ ਲਾਂਗੇ ਵੀ ਦੁੱਧ ਇਹਨੇ ਦਿੱਤਾ ਕਿੰਨਾ ਕੁ ਹੈ। ਇੱਕ ਹੋਰ ਖੂਬੀ ਹੈ ਇਹਦੀ ਵੀ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਸੋ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਆਓ ਇਹਦੀ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ। ਜਸਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਜਸਵਿੰਦਰ ਬਾਈ, ਅੱਜ ਆਪਾਂ ਇੱਕ ਗਾਂ ਵੇਚਣ ਲੱਗੇ ਆ।
ਹਾਂਜੀ ਹਾਂਜੀ ਬਾਈ।
ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਨਹੀਂ ਬਾਈ, ਆਪਾਂ ਪਹਿਲਾਂ ਲਈ ਸੀਗੀ ਇਹ, ਪਹਿਲੇ ਸੂਏ।
ਪਹਿਲੇ ਸੂਏ ਖਰੀਦੀ ਸੀ।
ਹਾਂਜੀ ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਪੀ ਬਾਈ?
ਤੀਜਾ ਸੂਪੀ ਜੀ ਹੁਣ ਇਹ।
ਦਿਨ ਕਿੰਨੇ ਹੋਏ ਸੂਈ ਨੂੰ?
ਅੱਜ ਸੁਬਾਹ ਹੀ ਸੂਈ ਹੈ ਬਾਈ ਇਹ।
ਅੱਛਾ, ਅੱਜ ਸੁਬਾਹ ਹੀ ਸੂਈ ਹੈ।
ਹਾਂਜੀ ਹਾਂਜੀ, ਜੇਰ ਪੈ ਗਈ।
ਜੇਰ ਪੈ ਗਈ ਸੀ ਸਹੀ?
ਹਾਂਜੀ, ਓਕੇ ਜੀ ਸਭ ਕੁਛ।
ਬੱਚਾ ਕੀ ਦਿੱਤਾ ਇਹਨੇ? ਵੱਛੀ ਸਨੋਮੈਨ ਦੀ ਹੈ।
ਇਹਨੇ ਬੱਸੀ ਦਿੱਤੀ ਹੈ ਜੀ ਸਨੋਮੈਨ ਦੀ। ਹਾਂ ਹਾਂਜੀ ਹਾਂਜੀ, ਆਪਣੇ ਕੋਲ ਸਟਰਾ ਵੀ ਹੈਗਾ ਗਾ।
ਠੀਕ ਹੈ। ਅੱਛਾ ਬਾਈ, ਦੁੱਧ ਗਾਂ ਨੇ ਕਿੰਨਾ ਕੁ ਦਿੱਤਾ ਪਿਛਲੇ?
ਦੂਜੇ ਸੂਏ ਬਾਈ 26 ਲੀਟਰ ਦੁੱਧ ਚੋਇਆ ਆਪਾਂ।
26 ਲੀਟਰ।
ਹਾਂਜੀ ਹਾਂਜੀ।
ਠੀਕ ਹੈ। ਕੀ ਡਿਮਾਂਡ ਕਰਦੇ ਹੋ ਇਹਦੀ ਜਸਵਿੰਦਰ ਬਾਈ?
ਇਹਦਾ 95,000 ਰੁਪਇਆ ਕਰਦੇ ਆ ਬਾਈ।
ਖੁੱਲ ਗਏ ਨੂੰ ਆਪਾਂ ਤੋਰ ਗਏ। ਦੋਸਤੋ, ਰੇਟ 95,000 ਹੈ। ਬੱਚਾ ਵੱਛੀ, ਸਨੋਮੈਨ ਦੀ ਵੱਛੀ ਹੈ ਦੋਸਤੋ।
ਹੌਲੀ।
ਮੀਡੀਅਮ ਹਾਈਟ 'ਚ ਸੋਹਣਾ ਢਾਂਚਾ ਗਾਂ ਦਾ ਤੇ ਹਵਾਨਾ ਵੀ ਚੰਗਾ। ਅੱਜ ਸੁਬਾਹ ਹੀ ਸੂਈ ਹੈ। ਦੁੱਧ ਇਹਦਾ ਜਿੰਨਾ ਕੁ, ਕਿਉਂਕਿ ਕਿਸੇ ਵੀ ਭਰਾ ਨਾਲ ਵੀਡੀਓ ਬਾਰੇ ਡਿਸਕਸ ਕਰਦੇ ਆ ਤਾਂ ਮੇਰੇ ਖਿਆਲ 'ਚ 5-6 ਲੀਟਰਾਂ ਨੂੰ ਬਾਈ ਕਹਿੰਦਾ ਸੀ ਵੀ ਇਹਦਾ ਕੱਢਣਾ ਪਿਆ ਸੀ ਹਵਾਨੇ ਦੇ ਵਿੱਚੋਂ, ਕਿਉਂਕਿ ਇਹਨੂੰ ਬਹਿਣਾ ਨਹੀਂ ਜਾਂਦਾ।
ਬੈਠਿਆ ਨਹੀਂ ਸੀ ਜਾਂਦਾ ਬਾਈ ਇਹ ਤੋਂ।
ਹਾਂ ਸਹੀ। ਸੋ ਇੰਨਾ ਦੁੱਧ ਇਹਦਾ ਚੋਇਆ ਹੋਇਆ ਹੈ। ਜਸਵਿੰਦਰ ਬਾਈ, ਅੱਗੇ ਜਿਹੜਾ ਹੋਰ ਕਢਾਵਾਂਗੇ ਪਰਾਂ ਨੂੰ। ਅਗਾੜੀ ਚੰਗੀ ਹੈ, ਥਣਾਂ ਦੇ ਵਿੱਚੋਂ ਜੋਸ਼ ਬਿਲਕੁਲ ਘਟਾਇਆ ਹੋਇਆ ਕਿਉਂਕਿ ਦੁੱਧ ਕਾਫੀ ਚੋਣਾ ਪਿਆ। ਤੁਸੀਂ ਦੇਖੋਗੇ ਵੀ ਥਣ ਇਸ ਟਾਈਮ ਤੁਹਾਨੂੰ ਇਹਨਾਂ ਦੇ ਵਿੱਚ ਵੱਟ ਜੇ ਪੈਂਦੇ ਦਿਸਦੇ ਹੋਣਗੇ, ਪਸਮਾ ਦੇ ਵਿੱਚ ਨਹੀਂ ਇਹ, ਕਿਉਂਕਿ ਦੁੱਧ ਜਦੋਂ ਕੇਰਾਂ ਚੋ ਦਿੰਦੇ ਆ ਤੇ ਪਸ਼ੂ ਦਾ ਥਣ ਉਦੋਂ ਰਿਲੈਕਸ ਜਿਹਾ ਹੋ ਜਾਂਦਾ।
ਆ ਜਾ
ਫਿਰ ਬਾਈ ਲੈ ਜੀ, ਸਨੋਮੈਨ ਬੁੱਲ ਦੀ ਵੱਛੀ ਆ ਦੋਸਤੋ, ਤੇ ਦੇਖੋ ਵੱਛੀ ਵੀ ਇਹਦੇ ਨਾਲ ਕਰਮ ਵਾਲੀ ਨਾ। 95,000 ਚ ਗਾਂ ਤੇ ਨਾਲ ਵੱਛੀ ਮਿਲ ਜਾਣੀ ਹੈ। ਗਾਂ ਤੇ ਵੱਛੀ ਇਸ ਕਰਕੇ ਕਿਹਾ ਵੀ ਜੰਮਦੀ ਵੱਛੀ ਵੀ ਅੱਜ ਕੱਲ ਚੰਗੀ ਕੀਮਤ ਤੇ ਵਿਕਦੀ ਹੈ ਜਿਹੜੀ ਚੰਗੇ ਪਸ਼ੂ ਦੀ ਹੁੰਦੀ ਹੈ। ਸੋ ਇਹ ਗਾਂ ਦੋਸਤੋ ਅੱਜ ਵੀਡੀਓ 'ਚ ਤੁਹਾਨੂੰ ਦਿਖਾਉਣੀ ਸੀ ਤੇ ਨਗ ਇੱਕ ਹੀ ਅੱਜ ਦਿਖਾਉਣਾ ਸੀ।
ਆ ਜਾ।
ਬਾਈ ਕੋਲ ਇਹੀ ਪਸ਼ੂ ਵਿਕਰੀ ਵਾਲਾ ਸੀ, ਇਹੀ ਗਾਂ ਵਿਕਾਊ ਸੀਗੀ। ਸੋ ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ। ਗਾਂ ਜਿਹਨੂੰ ਪਸੰਦ ਆ ਜੇ ਤਸੱਲੀ ਕਰ ਸਕਦੇ ਹੋ ਤੁਸੀਂ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਉਸ ਨੰਬਰ ਤੇ ਕਾਲ ਕਰੋਗੇ। ਅਗਾੜੀ ਪਿੱਛੋਂ ਹਵਾਨਾ ਕਾਫੀ ਚੰਗਾ ਹੈ, ਢਾਂਚਾ ਵੀ ਸੋਹਣਾ ਹੈ ਤੇ ਪੁੜੇ ਹਜੇ ਨਿਵੇਂ ਵੀ ਹੈ, ਕਿਉਂਕਿ ਅੱਜ ਹੀ ਹਜੇ ਸੁਬਾਹ ਹੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।